ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ Kheti Punjab ਤੇ ਹਾਜ਼ਰ ਹਾਂ। ਤੇ ਬੱਚਿਆਂ ਦੇ ਹੋ ਗਏ ਨੇ ਪੇਪਰ, ਪੇਪਰ ਹੋ ਗਏ ਨੇ, ਅੱਜ ਬੱਚਿਆਂ ਨੂੰ ਛੱਡ ਕੇ ਆਉਣਾ ਇਹਨਾਂ ਨੇ ਨਾਨਕੀ। ਤੇ ਜੋਤ ਤਾਂ ਮੇਰੇ ਕੋਲ ਹੀ ਰਹੂਗਾ, ਜੋਤ ਮੇਰੇ ਨਾਲ ਕੰਮ ਕਰਾਉਣਾ ਫਿਰ ਖੇਤੀਬਾੜੀ ਦਾ। ਤੇ ਇਹਨਾਂ ਨੂੰ ਛੱਡ ਕੇ ਆਉਣਾ ਦੋ ਚਾਰ ਦਿਨਾਂ ਖਾਤਰ। ਤੇ ਜਾਂਦੇ ਹਾਂ, ਤੁਹਾਨੂੰ ਸਹੁਰੇ ਦਿਖਾਉਣੇ ਅੱਜ ਵੀ ਮੇਰੇ ਸਹੁਰਿਆਂ ਦੇ ਵਿੱਚ ਕਿਵੇਂ ਘਰ ਆ, ਕਿਵੇਂ ਰਹਿੰਦੇ ਨੇ ਉਹ, ਤੇ ਜ਼ਰੂਰ ਦੇਖਿਓ। ਕੀ ਕਹਿਣਾ ਚਾਹੋਗੇ ਜੀ?
ਹੈਲੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅਸੀਂ ਅੱਜ ਜਾ ਰਹੇ ਹਾਂ ਆਪਦੇ ਪੇਕੇ ਪਿੰਡ ਜੀ।
ਤੇ ਕਿਵੇਂ
ਬੱਚਿਆਂ ਦੇ ਹੋ ਗਏ ਪੇਪਰ ਤੇ ਜੋਤ ਰਹੂਗਾ ਬੀਬੀ ਕੋਲੇ, ਨੀਤੂ ਜਾਊਗੀ ਸਾਡੇ ਨਾਲ।
ਨਹੀਂ ਤੂੰ ਆ ਜਾ ਉਰੇ।
ਤੇ ਘਰੇ ਵੀ ਫਿਰ ਸਾਡੀ ਮੰਮੀ ਦਾ ਔਖਾ ਗਾ ਜੀ। ਫਿਰ ਵਿੱਚ ਦੀ ਜੇ ਇੱਕ ਅੱਧਾ ਦਿਨ ਆਉਣਾ ਹੋਇਆ ਤਾਂ ਆ ਜਾਊਗਾ।
ਦਵਾਈ ਦਵੂਈ ਧਰ ਲਈ?
ਹਾਂ, ਸਾਰਾ ਕੁਛ ਧਰ ਲਿਆ।
ਚਾਚੇ ਦੀ ਦਵਾਈ?
ਚਾਚੇ ਦੀ ਦਵਾਈ ਵੀ ਪਾ ਲਈ।
ਠੀਕ।
ਨਾਲ ਜਾਊਗੀ ਮੇਰੀ ਦੂਜੀ ਭੈਣ। ਤੇ
ਤੇ ਪਰਿਵਾਰ ਖਾਸਾ ਭਾਈ ਨਾਲ ਮੇਰੀ ਉੱਥੇ ਸਾਸੂ ਮਾਂ ਆਈ ਹੋਈ, ਚਾਚੀ ਸਾਸੂ ਮਾਂ ਆਈ ਹੋਈ ਆ, ਤੇ ਨਾਲ ਮੇਰੀ ਸਾਲੀ ਇੱਕ ਇੱਥੇ ਹੀ ਪਿੰਡ। ਸਾਰਿਆਂ ਨੂੰ ਛੱਡ ਕੇ ਆਊਂਗਾ ਤੇ ਫਿਰ ਲੈ ਕੇ ਵੀ ਆਉਣੇ ਪੈਣਗੇ, ਜ਼ਿੰਮੇਵਾਰੀ ਵੱਡੀ ਆ ਬਾਈ। ਤੁਹਾਨੂੰ ਲੈ ਕੇ ਛੱਡ ਕੇ ਆਉਣਾ ਦੱਸੋ ਕਾਰਨ ਕੀ ਆ। ਮੇਰੇ ਰਿਸ਼ਤੇਦਾਰ ਦੀ ਸਾਲੇ ਦੀ ਡੈਥ ਹੋ ਗਈ ਸੀ, ਉਹਦੇ ਕਾਰਨ ਮੈਨੂੰ ਇਹਨਾਂ ਨਾਲ ਸਾਰਾ ਲੈ ਕੇ ਆਉਣਾ ਜਾਂ ਛੱਡ ਕੇ ਆਉਣਾ ਪੈਣਾ। ਜ਼ਿੰਮੇਵਾਰੀ ਮੇਰੇ ਸਹੁਰਿਆਂ ਦੀ ਮੇਰੇ ਸਿਰ 'ਤੇ ਆ। ਤੇ ਤੁਹਾਨੂੰ ਉੱਥੇ ਦਿਖਾਵਾਂਗੇ ਜਾ ਕੇ। ਇੱਕ ਨਿੱਕੀ ਨਿੱਕੀ ਜਿਹੀ ਬੱਚੀ ਆ ਉਰੇ ਜਿਹੜੀ ਪਹਿਲਾਂ ਵੀਡੀਓ 'ਚ ਆਉਂਦੀ ਆ ਪ੍ਰਭ, ਤੇ ਜਿਹੜੇ ਨਵੇਂ ਵੀਵਰ ਨੇ ਉਹਨਾਂ ਨੂੰ ਪਤਾ ਨਹੀਂ, ਤੇ ਉਹ ਵੀ ਦੇਖਿਓ ਜ਼ਰੂਰ ਤੇ ਦੱਸਾਂਗੇ ਤੁਹਾਨੂੰ ਉਹਨਾਂ ਦੀ ਗੱਲਬਾਤ। ਚਲੋ ਜੀ ਹੁਣ ਜਾਂਦੇ ਹਾਂ ਤੇ ਮਾਤਾ ਜੀ ਨੂੰ ਸਤਿ ਸ੍ਰੀ ਅਕਾਲ ਬੁਲਾ ਕੇ ਗੱਡੀ ਕੱਢਦੇ ਹਾਂ। ਰੈਡੀ ਆ ਗੱਡੀ, ਤੇ ਮਾਤਾ ਨੂੰ ਬੁਲਾਉਣਾ ਸਤਿ ਸ੍ਰੀ ਅਕਾਲ ਤੇ ਚੱਲਦੇ ਆ ਫਿਰ। ਜੇ ਕੋਈ ਬੋਲਣ 'ਚ ਮਿਸਟੇਕ ਹੋਈ ਤਾਂ ਮਾਫ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਦੇਖ ਕੇ ਲਾਈਕ ਕਰਿਓ ਬਾਈ, ਤੇ ਇੱਕ ਵਧੀਆ ਵਧੀਆ ਕਮੈਂਟ ਕਰਿਓ ਬਾਈ ਬਣੇ। ਧੰਨਵਾਦ ਜੀ। ਬੀਬੀ ਨੂੰ ਮਿਲਾਉਣਾ ਹੁਣ ਤੁਹਾਨੂੰ।
ਹੋ ਗਿਆ ਤਿਆਰ?
ਹਾਂ ਚੱਲ ਮੈਂ ਜਾਂਦੇ ਅਸੀਂ ਤਾਂ ਫਿਰ।
ਚੱਲ ਜਾਓ, ਬਾਹਲਾ ਕਵੇਲਾ ਨਾ ਕਰੋ ਪੁੱਤ।
ਠੀਕ ਹੈ,
ਵਧੀਆ ਚਾਰ ਦਿਨ ਮਿਲ ਆਉਣਗੇ।
ਮੈਂ ਕੱਲ੍ਹ ਨੂੰ ਆ ਜਾਊਂਗਾ ਬਸ, ਬਰਨਾਲੇ ਤੋਂ ਦਵਾਈ ਲੈ ਕੇ 12-1 ਵਜੇ ਨੂੰ ਮੁੜ ਆਊਂਗਾ।
ਠੀਕ ਹੈ, ਮੇਰਾ ਪੁੱਤ ਆ ਗਿਆ ਗੱਭਰੂ ਮੇਰੇ ਕੋਲੇ, ਕੋਈ ਡਰ ਨਹੀਂ।
ਦਵਾਈ ਦਵਾਈ ਲੈ ਕੇ ਮਾਤਾ ਆਊਗੀ ਤੇਰੇ ਕੋਲ ਉਧਰ ਤੇ।
ਠੀਕ ਹੈ, ਠੀਕ ਹੈ, ਮਾਤਾ ਆ ਜੂਗੀ, ਅਸੀਂ ਦਾਦੀ ਪੋਤਾ ਹੈਗੇ ਆ।
ਹਾਂ ਠੀਕ ਆ ਪੁੱਤ, ਬਾਏ। ਦਵਿੰਦਰ, ਜਿੰਮੀ ਆ ਉਰੇ, ਆ ਯਾਰ, ਆ ਜਾ, ਚੱਲ ਬੈਠ ਗੱਡੀ ਚੱਲੀਏ। ਲੈ ਜੀ ਇਹਨੂੰ ਨਾਲ ਹੀ, ਇਹਦਾ ਬਿੜਕ ਦਿੰਦੀ ਆ ਉਹਦੇ ਘਰ ਦੀ।
ਪੈਂਜਰਾ ਚੱਕ ਕੇ ਲਿਆਉਂਗਾ ਅੱਜ ਮੈਂ ਵੀ।
ਚੱਕ ਲਈ ਨਹੀਂ ਤੇ let's go. ਮੈਂ ਆਪਣਾ ਚਾਬੀ।
ਉਹ ਮੰਜੇ ਤੇ ਪਈ ਸੀ, ਗਮਾਚ ਨਾ ਜਾਵੇ।
ਬੀਬੀ ਨੇ ਬਣਾਇਆ ਸਾਗ, ਤੁਹਾਨੂੰ ਦੱਸਿਆ ਸੀ ਸਾਗ ਪਾ ਰਹੀ ਹੈਗੀ ਡੋਲੂ 'ਚ। ਇਹ ਸਾਗ ਜਾਊ ਸੀਨੀ ਵਾਲ, ਜਿਹਦੇ ਜਿਹਦੇ ਬਾਈ ਦਾਣੇ ਦਾਣੇ ਤੇ ਮੋਹਰ ਲਿਖੀ। ਕਿਵੇਂ ਕਹਿੰਦੇ ਨੇ ਬੀਬੀ, ਦਾਣੇ ਦਾਣੇ ਤੇ ਮੋਹਰ?
ਦਾਣੇ ਦਾਣੇ ਤੇ ਮੋਹਰ ਲੱਗੀ ਆ, ਬਹੁਤ ਘਰਾਂ ਨੂੰ ਵੰਡਤਾ ਜੀ ਸਾਗ ਅੱਜ ਵੀ।
ਪੱਤਾ ਪੱਤਾ ਤੋੜ ਕੇ ਕਿਵੇਂ ਲਿਆਂਦਾ ਸੀ?
ਹਾਂ, ਪੱਤਾ ਪੱਤਾ ਤੋੜ ਕੇ ਬਣਾਇਆ ਸਾਗ, ਬਸ ਪ੍ਰਾਹੁਣਾ ਸਾਗ ਹੁਣ।
ਠੀਕ ਹੈ, ਕੇਰਾ ਇੱਕ ਅੱਧੀ ਵਾਰ ਆਪਾਂ ਨੂੰ ਹੋਰ ਵੀ ਮੌਕਾ ਮਿਲ ਜਿੱਥੇ ਆ ਕੇ।
ਹੂੰ। ਹੋਰ ਵੀ ਧਿਆਨ ਖੇਚਲਾ ਨਾ ਥਿਆ ਜਾਂਦਾ ਨਹੀਂ ਕਰਕੇ, ਕਿਤੋਂ ਪਾਲਕ ਤੋੜ ਲਿਆ, ਕਿਤੋਂ ਗਾਜਰ ਸੇਜਾ ਬਣਾ ਲਿਆ, ਕਿਤੇ ਬਾਥੂ ਬਣਾ ਲਿਆ, ਮੇਥੀ ਤੋੜ ਲਏ, ਮੇਥੇ ਤੋੜ ਲਏ, ਵਿੱਚ ਚੀਰਨੀ ਸਰੋਂ ਦੀ ਹੋ ਗਈ ਸਾਗ।
ਹੂੰ ਕੱਲ ਮਾਤਾ ਨੇ ਸਾਰੀਆਂ ਆਈਟਮਾਂ 13 ਗਿਣੀਆਂ ਨੇ ਕਿ 14 ਬੀਬੀ? 13 14।
14 ਆਈਟਮਾਂ ਦਾ ਸਾਗ ਬਣਾਇਆ।
ਹੂੰ ਚਲੋ ਜੀ।
ਮੰਮੀ ਹੁਣਾਂ ਨੂੰ ਸਾਗ ਬਣਾ ਕੇ, ਆਟਾ ਗੁੰਨ ਕੇ, ਭਾਂਡਾ ਠੀਕਰ ਚੱਕ ਕੇ, ਬਿਸਤਰੇ ਵਿਛਾ ਕੇ ਇਹਨਾਂ ਦੇ।
ਓਕੇ ਰਿਪੋਰਟ ਕਰਤੀ।
ਸਾਰਾ ਕੰਮ ਕਰ ਗਈ ਮੇਰੀ ਨੂੰਹ ਪਿਆਰੀ ਪਿਆਰੀ।
ਫੇਰ ਸਾਰਾ ਕੰਮ ਕਰਕੇ ਜੀ ਆਪਾਂ।
ਚਲੋ ਜੀ, ਚੱਲੀਏ। ਚਲੋ।
ਹੁਣ ਟਾਈਮ ਹੋ ਗਿਆ 4:30।
ਜੀ ਲੱਗਣਾ ਨਹੀਂ ਮੇਰੀ ਪਿਆਰੀ ਪਿਆਰੀ ਧੀ ਬਿਨਾਂ ਮੇਰਾ।
ਆਹ ਲੈ ਕੇ।
ਚੱਲ ਕੋਈ ਨਾ, ਦੋ ਤਿੰਨ ਚਾਰ ਦਿਨ ਹੀ ਲਾ ਕੇ ਆਉਣੇ ਨੇ, ਕਿਹੜਾ ਬਾਹਲੇ ਲਾਉਣੇ ਨੇ।
ਆਪਣੇ ਨਹੀਂ ਤੂੰ ਆ ਦੇਖ, ਮੇਰੀ ਘੜੀ ਸਹੀ ਬੰਨੀ।
ਮੌਜਾਂ ਹੀ ਮੌਜਾਂ ਆ ਵੇ ਹੁਣ, ਮੌਜਾਂ ਹੀ ਮੌਜਾਂ।
ਦੁੱਧ ਦੇ ਨਾ ਜੀ।
ਕੀ ਹੋ ਗਿਆ? ਰੋ ਨਾ ਬਾਪੂ। ਹੈਂ? ਲੈ ਫਿਰ। ਮਗਰ ਧਰ ਦੇ ਬਾਪੂ, ਮਗਰ ਧਰ ਦੇ। ਸਤਿ ਸ਼੍ਰੀ ਅਕਾਲ ਬਾਈ।
ਬਹਿ ਜਾ ਭੈਣੇ।
ਤੇ ਬਾਈ, ਤੁਹਾਨੂੰ ਦੱਸਿਆ ਨੀ, ਕਬੀਲਦਾਰੀ ਵੱਡੀ ਆ ਸਾਡੇ ਕੋਲੇ। ਇਹ ਮੇਰੀ ਸਾਲੀ ਦਾ ਘਰ ਹੈਗਾ, ਸਾਲੀ ਨੂੰ ਚੜ੍ਹਾਇਆ ਇੱਥੋਂ, ਸਾਰਿਆਂ ਨੂੰ ਛੱਡ ਕੇ ਆਊਂਗਾ। ਜੋਤ ਬਾਈ ਫੇਰ ਜਾਊਗਾ, ਮੈਨੂੰ ਘਰੇ ਬੀਬੀ ਨੂੰ ਨਹੀਂ ਸਰਦਾ, ਇਕੱਲੀ ਨੂੰ ਔਖਾ ਹੋ ਜਾਂਦਾ ਮਾਲ ਪਸ਼ੂ।
ਲਾ ਆਊਗਾ।
ਠੀਕ ਆ ਬਾਪੂ।
ਬਾਏ ਕਰ ਦੇ।
ਬਾਏ ਸਾਧੂ ਸਾਹਿਬ।
ਆ ਨਹੀਂ ਪਤਾ ਕਹਿੰਦਾ।
ਹਾਂਜੀ, ਪਿੰਡੋਂ ਨਿਕਲ ਚੱਲੇ ਆਂ ਤੇ ਬਾਟ ਕਾਫੀ ਆ, ਬਾਟ ਇੱਥੋਂ ਬਾਈ ਘੰਟੇ ਦਾ ਰਾਹ, 50 ਕਿਲੋਮੀਟਰ ਬਾਟ ਆ। ਅਸੀਂ ਜਾਵਾਂਗੇ ਸੀਨੀਵਾਲ ਕਲਾਂ, ਬਰਨਾਲਾ, ਬਰਨਾਲੇ ਤੋਂ ਲੁਧਿਆਣਾ ਵਾਲੀ ਰੋਡ ਤੇ ਮਹਿਲ ਕਲਾਂ ਵਿੱਚ ਦੀ। ਤੇ ਬਾਈ ਆਪਾਂ ਪਿੰਡ ਬਹੁਤ ਵੱਡਾ ਸੀਨੀਵਾਲ ਤੇ ਗੁਰਦੁਆਰਾ ਸਾਹਿਬ ਵੀ ਇੱਥੇ ਚਾਰ ਪੰਜ, ਚਾਰ ਗੁਰਦੁਆਰਾ ਸਾਹਿਬ ਨੇ, ਕੁਛ ਖੇਤਾਂ 'ਚ ਇੱਕ ਸਾਹਮਣੇ ਹੈਗਾ ਤੇ ਪਿੰਡ 'ਚ ਇੱਕ। ਧਾਲੀਵਾਲ ਗੋਤ ਆ ਬਾਈ ਇੱਥੇ। ਤੇ ਆਪਾਂ ਹੁਣ ਪਹੁੰਚ ਚੁੱਕੇ ਹਾਂ ਅੱਡੇ ਤੇ, ਬੱਸ ਸਟੈਂਡ ਤੇ। ਪਹੁੰਚ ਚੁੱਕੇ ਹਾਂ ਬਾਈ। ਆ ਸਹੁਰੇ ਦਾ ਘਰ ਆ ਗਿਆ ਆਪਣੇ। ਏ ਮਾਸੀ।
ਮਾਸੀ ਲੱਗੀ ਗੋਬਰ ਗੈਸ ਬਟਾਉਣ।
ਇਹ ਗੋਬਰ ਗੈਸ ਭਰਦੇ ਨੇ। ਆ ਜਾ ਫਿਰ, ਮੈਂ ਉੱਥੇ ਚੱਲਦੇ ਆ ਮਾਸੀ। ਸਤਿ ਸ਼੍ਰੀ ਅਕਾਲ, ਤੈਨੂੰ ਘਰੇ ਜਾ ਕੇ ਬੁਲਾਉਣਾ।
ਲੈ।
ਆਇਆ, ਉਹ ਆ ਗਈ। ਸਤਿ ਸ਼੍ਰੀ ਅਕਾਲ। ਇੱਧਰ ਸਤਿ ਸ਼੍ਰੀ ਅਕਾਲ ਬੁਲਾ। ਪ੍ਰਭ।
ਗੋਲ ਗੱਪੇ ਦੀ ਪਾੜੀ।
ਆਪਾਂ ਪਹਿਲਾਂ ਪਹੁੰਚੇ ਚਾਚੇ ਕੇ ਘਰੇ, ਇੱਧਰ ਰਹਿ ਗਿਆ ਜਗਤਾਰ ਦਾ ਘਰ। ਤੇ ਹੁਣ ਆਪਾਂ ਪ੍ਰਗਟ ਕੇ ਘਰੇ ਪਹੁੰਚੇ। ਪਹਿਲਾਂ ਇੱਧਰ ਅਸੀਂ ਜਵਾਕ ਜੱਲਾ ਨਾਲ ਉਹਨਾਂ ਨੂੰ ਉਤਾਰਨ, ਮਾਸੀ ਗਈ ਹੋਈ ਤੀ ਉੱਥੇ, ਤੇ ਨਾਲ ਆਈ ਆ ਬਬਲੀ ਤੇ ਬੱਚੇ। ਓਏ ਸੀਨੂ, ਇੱਧਰ ਝਾਕ ਬੱਬੂ। ਸਤਿ ਸ਼੍ਰੀ ਅਕਾਲ ਬੁਲਾ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਏ।
ਮੇਰੇ ਪੁੱਤਰੇ ਆਏ ਹੈ।
ਮਿਲਣੀ ਹੋ ਰਹੀ ਹੈ ਦਾਦੀ ਨਾਲ।
ਜਵਾਕ ਸਕੂਲੋਂ ਆਏ।
ਦਾਦੀ ਨਾਲ ਮਿਲਣੀ ਹੋ ਰਹੀ ਹੈ।
ਕਿਵੇਂ ਠੀਕ ਆ? ਹਾਂ ਹਾਂ।
ਮਹਾਰਾਜ ਸੋਹਣੀ ਤੰਦਰੁਸਤੀ ਦੇਵੇ।
ਇਹ ਸਾਡੀ ਦਾਦੀ ਮਾਤਾ ਬਾਈ ਸੀਨੀਆਂ ਵਾਲੀ।
ਬੇਬੇ ਨੂੰ ਸਤਿ ਸ੍ਰੀ ਅਕਾਲ ਬੁਲਾ ਦੇ ਪੁੱਤ, ਬੇਬੇ ਨੂੰ।
ਬਹੁਤ ਚਾਅ ਚੜ੍ਹਦਾ ਜਦੋਂ ਅਸੀਂ ਆ ਜਾਂਦੇ ਹਾਂ ਬਾਈ, ਘਰੋਂ ਵੀ ਆਉਣੇ ਮਿਲਣ।
ਕੋਲ ਜਾ, ਕੋਲ ਜਾ।
ਉਰੇ ਆ ਸੀਨੂ, ਉਰੇ ਆ ਜਾ।
ਕਿਵੇਂ ਜਾਇਆ ਆਈ ਬੇਬੇ?
ਅੱਛਾ, ਉੱਥੇ ਕਿੱਥੇ ਗਈ ਸੀ? ਕਿੱਥੇ ਗਈ ਸੀ?
ਗੋਲ ਗੱਪੇ ਖਾ ਕੇ ਆਈ ਕਹਿੰਦੀ। ਆ ਜਾ ਉਰੇ।
ਗੋਲ ਗੱਪੇ।
ਉਰੇ ਆ ਜਾ ਸੀਨੂ, ਉਰੇ ਆ। ਤੇ ਆਪਾਂ ਪਹੁੰਚ ਗਏ ਬਾਈ ਸੀਨੀ ਵਾਲ। ਇਹ ਮੇਰੇ ਸਹੁਰੇ ਦਾ ਬਾਹਰਲਾ ਮਤਲਬ ਕਿ ਵਿਊ ਆ ਸੜਕ ਦਾ, ਗਹਿਲਾਂ ਵਾਲੇ ਰੋਡ ਤੇ। ਤੇ ਇਹ ਕੋਠੀ ਹੈ ਜੇ, ਇਹ ਕੋਠੀ ਮੇਰੇ ਰਿਸ਼ਤੇਦਾਰ ਨੇ ਪਾਈ ਤੀ, ਜਗਤਾਰ ਨੇ। ਉਹਦੀ ਡੈਥ ਹੋ ਗਈ ਸੀ ਬਾਈ, ਉਹਨੂੰ ਹਾਰਟ ਅਟੈਕ ਆ ਗਿਆ ਸੀ। ਤੇ ਤੁਸੀਂ ਪੁੱਛਦੇ ਹੋ ਇਹ ਕੁੜੀ ਕੌਣ ਆ? ਪ੍ਰਭ। ਪ੍ਰਭ ਇਹ ਮਾਤਾ ਕੋਲ ਦੂਸਰੀ ਵਾਰ ਕੁੜੀ ਹੋਈ ਆ। ਤੇ ਇਹ ਪ੍ਰਭ ਇੱਥੋਂ ਸੀਨੀਵਾਲ ਤੋਂ ਆਗੀ, ਸਾਡੀ ਕੁੜੀ ਇੱਥੋਂ ਪ੍ਰਭ। ਤੇ ਉਹ ਮੈਂ ਤੁਹਾਨੂੰ ਫੋਟੋ ਦਿਖਾਊਂਗਾ ਮੈਂ। ਜਗਤਾਰ ਦੀ ਡੈਥ ਹੋ ਗਈ ਸੀ, 2019 'ਚ ਡੈਥ ਹੋ ਗਈ ਸੀ ਉਹਦੀ। ਤੇ ਉਸ ਤੋਂ ਬਾਅਦ ਬਾਈ ਵਿਚਾਰਿਆਂ ਨੇ ਚਲ ਗੁੜੀਆ ਹੋ ਗਈ ਵਾ, ਬੇਟਾ ਐ ਬੱਚਾ ਹੋ ਜੇ ਵੀ, ਚਲ ਗੁੜੀਆ ਹੋਈ ਹੈਗੀ। ਤੇ ਇਹਨਾਂ ਦਾ ਜੀ ਲੱਗਿਆ ਨਾਲ ਇੰਨਾ ਤਕੜਾ ਕੰਮ ਸੀ, ਘਰ ਬਾਰ ਸੀ, ਕੋਈ ਕਿਸੇ ਚੀਜ਼ ਦਾ ਤੋੜਾ ਨਹੀਂ ਸੀ, ਚੀਜ਼ ਦਾ ਤੋੜਾ ਨਹੀਂ ਸੀ ਬਾਈ। ਤੇ ਜੋ ਜੋ ਪ੍ਰਮਾਤਮਾ ਵੱਲੋਂ ਕੋਈ ਘਾਟ ਹੋਣੀ ਹੁੰਦੀ ਆ ਕਿਸੇ ਜੋ। ਚਾਚਾ ਆ ਗਿਆ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੈ?
ਪੂਰਾ ਵਧੀਆ।
ਕਿੱਧਰ ਬਾਕੀ ਭਰਾ?
ਉਹ ਭੱਜ ਗਈ ਉਧਰ ਹੀ।
ਮਾਤਾ ਚੋਲੀਦਾਰ।
ਮੱਝ ਆ ਗਈ ਕਰਨੀ।
ਆ ਜਾ ਮਾੜਾ ਗੇੜਾ ਮਾਰ ਕੇ ਉਧਰ।
ਮਾੜਾ ਜਿਹਾ ਮੈਨੂੰ ਤੋਲੇ ਤੇ ਜਾਂਦਾ।
ਉਧਰ ਹੀ ਕਹਿਣਾ ਮੈਂ ਕਹਿੰਦੀ ਡਰਦੀ ਹੈਗੀ। ਚਾਰ ਜਾਂ ਮੁੱਕ ਗਿਆ ਚਾਚਾ।
ਚਾਰ ਖੋਲਣ ਆ ਜਾਏਗਾ।
ਕਿੱਧਰ ਹੈ? ਇੱਧਰ ਟੋਆ।
ਉਹ ਉਧਰ ਮਗਰਲੇ ਪਾਸੇ।
ਤੇ ਇਹ ਚਾਚੇ ਦੀਆਂ ਮੱਝਾਂ ਰੱਖੀਆਂ ਨੇ ਬਾਈ। ਚਾਚਾ, ਬੱਸੀ ਉਧਰ ਰਲ ਗਏ?
ਹਾਂ।
ਠੀਕ ਹੈ ਜੀ ਭਰਾ। ਹੁਣ ਇਹ ਨਵੀਆਂ ਹੀ ਨੇ, ਇੰਨਾ ਡਰਦੀਆਂ ਨੇ?
ਠੀਕ ਆ ਭਰਾ। ਨਾ ਨਾ।
ਹਾਂ।
ਉਹ ਪਹਿਲਾਂ ਡਰੀ ਵੀ ਆਈ ਹੋਈ ਹੈ।
ਠੀਕ ਹੈ।
ਪਹਿਲੇ ਦਿਨ ਹੀ ਐਂ ਕਰਦੀ ਹੈ।
ਤੇ ਇਹ ਚਾਚੇ ਕੋਲੇ ਮੱਝਾਂ ਰੱਖੀਆਂ ਹੋਈਆਂ ਨੇ। ਚਾਚਾ ਸੌਂਕੀ ਆ ਮੱਝਾਂ ਦਾ ਪੂਰਾ। ਲੋ ਚਾਚਾ।
ਹੈਂ?
ਓਕੇ ਕੰਮ।
ਪੂਰਾ।
ਤੇ ਪ੍ਰਭ ਕਿੱਧਰ ਭਾਗੀ? ਪ੍ਰਭ ਓਏ, ਕਿੱਧਰ ਭੱਗ ਗਿਆ? ਕਿੱਧਰ ਭੱਗ ਗਿਆ ਪ੍ਰਭ? ਕੀ ਆ, ਕੀ ਖਾਣੀ ਹੈ ਤੂੰ? ਕੀ ਖਾਣੀ ਹੈ? ਕੀ ਖਾਣੀ ਹੈ?
ਗੋਲ ਗੱਪਾ, ਗੋਲ ਗੱਪਾ।
ਅੱਛਾ, ਗੋਲ ਗੱਪੇ ਖਾਣਗੇ। ਖਾਓ ਭਾਈ। ਉਹ ਤੇਰਾ ਜੂੜਾ ਕਿਹਨੇ ਕਟਾਤਾ ਤੀ? ਜੂੜਾ ਕਿੱਥੇ ਤੇਰਾ ਜੂੜਾ?
ਮੈਨੂੰ ਨਹੀਂ। ਖੜ ਜਾ, ਖੜ ਜਾ, ਖੜ ਜਾ, ਖੜ ਜਾ, ਮੈਂ ਤਾਂ ਚੱਲੀ ਆ।
ਇੱਧਰ ਵੀ ਮਾੜੇ ਸਭ ਉਹਨੂੰ ਦੋਨਾਂ ਦੀ ਵੀਡੀਓ ਆਉਣਗੇ ਤੁਹਾਡੀ।
ਸਬਰੀਨ, ਉੱਧਰ ਪਿੱਛੇ ਹੋ ਜਾ।
ਬਹਿ ਜਾ, ਬਹਿ ਜਾ, ਬਹਿ ਜਾ। ਉਰੇ ਬਹਿ ਜਾ, ਬਸ, ਬਸ ਇੱਥੇ ਬਹਿ ਜਾ।
ਓਏ ਓਏ।
ਓਏ ਪ੍ਰਭ, ਠੀਕ ਆ ਤੂੰ? ਕੀ ਖਾਏਂਗੀ ਤੂੰ?
ਗੋਲੇ।
ਗੋਲ ਗੱਪੇ।
ਮੈਂ ਇੱਕ ਪੜ ਖਾਊਂ।
ਐਗ ਖਾਏਂਗੀ, ਐਗ, ਆਂਡਾ?
ਅੰਡਾ।
ਆਂਡਾ ਖਾਏਂਗੀ? ਹੈਂ? ਲੈ ਕੇ ਆਵਾਂ ਆਪਾਂ।
ਲੈ ਪ੍ਰਭ, ਖਾ ਲੈ ਗੋਲ ਗੱਪੇ।
ਕੀ ਕਰਦੀ ਆ? ਪੀੜ੍ਹੀ ਲੈ ਕੇ ਆਉਣੀ ਆ? ਲੈ।
ਮੈਂ ਵੀ ਪੀੜ੍ਹੀ।
ਲੈ ਭਾਈ, ਇਹ ਤਾਂ ਰੌਣਕ ਲਾਉਣਗੇ ਪੂਰੀ। ਓਏ ਹੋਏ।
ਜਲਦੀ।
ਬਹਿ ਜਾ, ਬਹਿ ਜਾ।
ਜਲਦੀ ਛੇਤੀ ਕਰੋ, ਜਲਦੀ ਛੇਤੀ ਕਰੋ, ਜਲਦੀ ਜਲਦੀ ਜਲਦੀ।
ਲਓ ਜੀ ਪ੍ਰਭ। ਸ਼ੀਨੂ, ਸ਼ੀਨੂ ਇੱਧਰ ਜਾ ਕੇ। ਸ਼ੀਨੂ ਓਏ।
ਕਾਲਜ ਪਾ ਕੇ, ਕਾਲਜ ਪਾ ਕੇ।
ਪ੍ਰਭ ਨੂੰ ਬਹੁਤ ਚਾਅ ਚੜ੍ਹਿਆ ਪਿਆ ਵੀ ਆਏ ਨੇ ਬਾਈ ਹੋਰੀਂ। ਪ੍ਰਭ, ਤੈਨੂੰ ਚਾਅ ਚੜ੍ਹ ਗਿਆ ਓਏ? ਇੱਧਰ ਜਾ ਕੇ। ਤੇ ਬਾਈ ਆਉਂਦਾ ਮੈਂ ਧਨੌਲੇ ਤੋਂ ਬੂਝੇ ਲੈ ਕੇ ਆਇਆ ਮਿਰਚਾਂ ਦੇ। ਇਹ ਨਾ ਵੱਡੇ ਬੂਟੇ ਨੇ, 20 ਰੁਪਏ ਬੂਟਾ ਲੈ ਕੇ ਆਇਆ, ਦੇਖੋ। ਤੇ ਇੱਥੇ ਮੈਂ ਕਿਹਾ ਚੱਲ ਇਹਨਾਂ ਨੇ ਖੇਤੀਆਂ ਮਿਰਚਾਂ ਹੋ ਜਾਣਗੀਆਂ, ਤੋੜ ਲਿਆ ਕਰਨਗੇ ਇੱਥੋਂ। ਤੇ 10 ਬੂਝੇ ਲੈ ਕੇ ਆਇਆ 200 ਰੁਪਏ ਦੇ, ਇਹ ਵਧੀਆ ਹੋ ਜਾਣਗੇ। ਇੱਥੇ ਉਰੇ ਚਾਚਾ ਲਾ ਦੂਗਾ। ਆਹ ਉਰੇ ਥਾਂ ਪਿਆ ਵਾਧੂ ਇਹਨਾਂ ਨੇ, ਆਹ ਵਾਧੂ ਥਾਂ 'ਚ ਇੱਥੇ ਲਾ ਦੇਣਗੇ। ਤੇ ਸਪੈਸ਼ਲ ਮੈਂ ਕਿਹਾ ਬੈਂਗਣੀ ਲੈ ਕੇ ਆਇਆ ਇੱਕ ਤੇ ਇੱਕ ਮਿਰਚਾਂ ਦੇ ਦੋ ਦੋ ਬੂਝੇ ਵੀ ਨੇ ਵਿੱਚ ਉਹ 'ਚ। ਕਿਵੇਂ ਆ ਤਾਂ ਸਿਰਾਂ ਨੇ? ਇਹਨਾਂ 10 ਕੁ ਦਿਨਾਂ 'ਚ ਮਿਰਚਾਂ ਲੱਗਣ ਲੱਗ ਜਾਣਗੀਆਂ ਤੇਰੇ।
ਆਰਾਮ ਨਾਲ, ਆਰਾਮ ਨਾਲ।
ਪ੍ਰਭ, ਕੀ ਕਰਦੀ ਆ ਤੂੰ? ਕੀ ਕਰਦੀ ਆ? ਕੀ ਕਰਦੀ ਆ? ਨਾ ਨਾ, ਗੰਦੇ ਬੱਚੇ ਕਰਦੇ ਨੇ। ਨਾ ਨਾ ਨਾ, ਇੱਧਰ ਜਾ ਕੇ। ਕਿਵੇਂ ਬੁਲਾਉਣੀ ਨੇ ਸਾਰਿਆਂ ਨੂੰ? ਕਰ ਜਾ। ਬਹੁਤ ਚਾਅ ਚੜ੍ਹਿਆ ਪਿਆ ਬੱਚਿਆਂ ਨੂੰ ਬਾਈ। ਪ੍ਰਭ ਨੂੰ ਬਹੁਤ ਖੁਸ਼ੀ ਆ ਵੀ ਆਏ ਨੇ ਵੀ ਰਾਜੀ ਵਾਲੇ। ਨਹੀਂ ਤੂੰ ਜਾ ਕੇ ਉਹਨੂੰ ਦੱਸ ਕੀ ਕਹਿੰਦੇ ਆ। ਪ੍ਰਭ, ਸਿੱਧੂ ਬਾਈ ਕਿੱਥੇ ਆ? ਸਿੱਧੂ, ਸਿੱਧੂ ਦੀ ਫੋਟੋ ਕਿੱਥੇ ਆ? ਸਿੱਧੂ ਮੂਸੇਵਾਲਾ ਕਿੱਥੇ ਆ? ਕਿੱਥੇ ਮੂਸੇਵਾਲਾ ਬਾਈ? ਓਏ ਹਾਂ, ਆ ਸੀ ਬਾਈ। ਹਾਂ, ਇੱਧਰ ਜਾ ਕੇ, ਇੱਧਰ ਜਾ ਕੇ। ਆਪਣੇ ਬਹੁਤ ਉਹ ਕਰਿਆ, ਰੌਣਕ ਲਾਈ ਹੋਈ ਹੈ। ਇਹਨੂੰ ਚਾਅ ਚੜ੍ਹਿਆ ਪਿਆ ਵੀ ਬਾਈ ਹੋਰੀਂ ਆਏ ਨੇ। ਨੀਤੂ ਨਾਲ ਬੜਾ ਖੇਡ ਕੇ ਖੁਸ਼ ਆਏ ਇਹ। ਓਏ ਨਾ ਮਾਰਨਾ ਸੀ ਇਹਨੂੰ ਨੇ, ਭੈਣ ਆ ਤੇਰੀ ਛੋਟੀ।
ਮੈਨੂੰ ਕਾਹਤੋਂ ਕੁੱਟਦੇ?
ਜੀ ਆਪਦੀ ਮੰਮੀ ਕੋਲੇ ਆ ਗਏ ਤੇ ਮੰਮੀ ਨੂੰ ਮੇਰੀ ਨੂੰ ਬਹੁਤ ਔਖਾ ਗਾ।
ਮੇਰਾ ਬਾਕਨ ਹੋ ਗਿਆ ਇਹਨੂੰ ਫਿਰ ਭੱਜ ਗਿਆ ਕਾਕਨ ਗਿਆ।
ਤੇ ਵਿਚਾਰੀ ਹੁਣ ਰੋਟੀ ਬਣਾਉਂਦੀ ਹੈਗੀ ਆ ਕੇ। ਕੱਲ ਹੁਣ ਮੈਂ ਮੰਮੀ ਕਹਿੰਦੀ ਚੱਲ ਤੂੰ ਆਰਾਮ ਕਰ ਲੈ ਅੱਜ ਦਿਨ, ਕੱਲ ਤੋਂ ਕਰਾ ਦਿਆ ਕਰੀ ਮੇਰੇ ਨਾਲ ਕੰਮ। ਮਾਵਾਂ ਨੂੰ ਤਾਂ ਹੁੰਦਾ ਹੀ ਆ ਧੀਆਂ ਦਾ ਵੀ ਮੇਰੀ ਧੀ ਆਈ ਵੀ ਹੈਗੀ, ਮੈਂ ਅੱਜ ਕੰਮ ਨਾ ਲਾਵਾਂ। ਪ੍ਰਭਜੋਤ ਖੇਡਦੀ ਖੇਡਦੀ ਆ ਕਾਕਾ ਜੀ ਬਣਾ ਕੇ
ਪੂਰੀ ਖੁਸ਼ੀ ਹੈ ਮੰਮੀ ਅੱਜ ਤੈਨੂੰ?
ਕਹਿੰਦੀ ਦੀਦੀ ਤੁਸੀਂ ਖੇਡ ਲਓ।
ਅੱਜ ਤਾਂ ਵੀ ਆ ਗਏ, ਉਹਨੂੰ ਕਿੰਨਾ ਚਾਅ ਚੜਿਆ ਪ੍ਰਭ ਨੂੰ।
ਬਾਲਾ ਸਭ ਸਾਰਿਆਂ ਨੂੰ ਚੱਲ ਕੋਈ ਬੇੜ ਬੈਠੀਆਂ ਬਾਹਰ।
ਹਾਂ,
ਮੰਮੀ ਕਹਿੰਦੇ ਮੈਂ ਡਿੱਕੀ ਜਾਂਦੀ ਸੀ।
ਪ੍ਰਭਜੋਤ ਤਾਂ ਬਹੁਤ ਖੁਸ਼ ਆਏ ਭੱਜੀ ਫਿਰਦੀ ਹੈਗੀ, ਮੇਰੇ ਨਾਲ ਚੂੰਬੜ ਗਈ, ਮਾਮੇ ਤੂੰ ਜਾਈ ਨਾ ਹੁਣ ਨਾ ਤੂੰ ਜਾਈ।
ਹੁਣ ਠੰਡੇ ਦਾ ਗਲਾਸ ਭਰੀ ਫਿਰਦੀ, ਉਹਨੂੰ ਬੋਲਦੀ ਆ ਨੀਤੂ ਨੂੰ, ਕਹਿੰਦੀ ਨੀਤੂ ਆਪਾਂ ਮਾਮੇ ਦੇ ਘਰੇ ਠੰਡਾ ਪਾ ਕੇ ਵੀ ਇੱਧਰ ਨਹੀਂ ਆਈ।
ਹੋਰ
ਕਹਿੰਦੀ।
ਤੇ ਬਾਈ ਮੇਰੀ ਮੰਮੀ ਆ ਸੀਨੀਅਰ ਵਾਲੀ, ਇਹ ਮਾਮਾ ਧੀਆਂ ਇਕੱਠੀਆਂ ਹੋਈਆਂ ਨੇ, ਕਰੋ ਗੱਲਾਂ ਬਾਤਾਂ। ਠੀਕ ਆ ਜੀ। ਕੀ ਕੀ ਕਹਿੰਦੇ ਭਰਾਵਾ?
ਮੇਰੀ ਠੀਕ ਹੋ ਗਈ।
ਬਾਈ ਲੌਕ ਖੋਲੋ,
ਮੈਂ ਲੋਕ ਖੋਲੋ।
ਲੈ
ਕਾ ਖੋਲੋ ਜੀ।
ਖੋਲਦਾ ਖੋਲਦਾ ਖੋਲਦਾ,
ਆ
ਚਾਬੀ।
ਚਾਬੀ ਆ ਫੜ ਲਈ ਪ੍ਰਭ ਨੇ।
ਪ੍ਰਭਜੋਤ ਆਪਣਾ ਫੋਨ ਫੜੋ। ਬਾਬੂ ਹਾਂ
ਟੀਟੀ ਮਾਰੀ।
ਇੱਥੋਂ ਇੱਥੋਂ ਆ ਦੇ,
ਟੀ ਟੀ ਮਾਰ ਦੇ ਕਹਿੰਦੀ,
ਇਹਨੂੰ ਦੱਬ ਦੇ ਆ ਟਿੱਕਣੇ ਜਿਹੇ ਨੂੰ। ਹਾਂ ਦੱਬ,
ਆਪਣੀ।
ਚਲ ਦੱਬ
ਬੜਾ ਕੁਝ ਕਰਦੀ ਹੈ ਇਹ ਲਾਡੋ ਰਾਣੀ। ਭਾਈ ਅਸੀਂ ਹਰੇਕ ਰੀਝ ਪੂਰੀ ਕਰਦੇ ਹਾਂ ਲਾਡੋ ਰਾਣੀ, ਜਿਵੇਂ ਕਹਿੰਦੇ ਆ।
ਦੱਬ ਪੁੱਤ। ਆਹ ਦੇ ਉਹਦੇ ਲਾਈਟਾਂ ਚੱਲਣਗੀਆਂ ਦੀ ਲਾਈਟਾਂ।
ਲੈ ਸਾਡੀ ਲਾਡਲੀ ਰੱਖੀ ਆ ਪੂਰੀ ਇਹ।
ਦੱਬ ਕੇ ਦੱਬ ਕੇ ਦੱਬ
ਭਰਾਵਾ
ਮੂਰੇ ਕੱਢ ਕੇ।
ਕੀ ਕਰਦੇ ਆ? ਇਹਨੂੰ ਲਾਈਟਾਂ ਵਧੀਆ ਲੱਗਦੀਆਂ ਨੇ। ਕੀ ਕਰਦਾ ਇਹ? ਆਏ ਹਾਏ ਆਏ ਹਾਏ, ਕੀ ਹੁਣ ਬੋਲ, ਕੀ ਕਹਿੰਦੇ ਆ? ਚੰਗਾ ਜਾਂਦੇ ਅਸੀਂ ਤਾਂ, ਚਾਬੀ ਦੇ।